ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਹੁਣ ਆਪਾਂ ਚੱਲੇ ਆਂ ਰਵੇਨਾ ਤੇ ਉੱਥੋਂ ਵੀ ਸ਼ਾਨ ਦਾ ਜੈਕਟ ਜੀ ਲੈਣੀ ਆ ਕਿ ਹੁਣ ਠੰਡ ਸ਼ੁਰੂ ਹੋ ਗਈ ਹੈ, ਕੱਲ੍ਹ ਨੂੰ ਇਹਨੇ ਸਕੂਲ ਜਾਣਾ ਆ ਤੇ ਇਸ ਕਰਕੇ ਹੁਣ ਲੈ ਲਈਏ, ਕਿਉਂਕਿ ਅੱਜ ਵੀ ਮੌਸਮ ਵੀ ਖਰਾਬ ਜਿਹਾ ਹੀ ਲੱਗਦਾ, ਹਵਾ ਚੱਲਦੀ ਆ। ਤੇ ਹੁਣ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਚੱਲੀਏ ਵੀ ਸ਼ਾਨੀ?
ਚਲਿਏ।
ਟਾਕੋਸ ਵਧੀਆ ਲੱਗੇ?
ਵਧੀਆ ਲੱਗੇ।
ਓਕੇ। ਲੋ ਜੀ, ਪਹੁੰਚ ਗਏ ਆਪਾਂ ਮਾਲ 'ਚ, E S P Ravenna punto it। ਤੇ ਮੌਸਮ ਬੱਦਲ ਹੋਇਆ, ਸ਼ਾਇਦ ਮੀਂਹ ਆ ਜਾਵੇ। ਗਰਮੀ ਇੰਨੀ ਨਹੀਂ ਹੈਗੀ।
ਰੈਲੋ ਮੈਨੂੰ ਆ ਵੀ ਨਹੀਂ ਸਹੀ ਲੱਗਦਾ।
ਮੀਂਹ ਆ।
ਇੱਥੋਂ ਕਰ ਲਈ ਇੱਧਰ ਨੂੰ।
ਹਾਂ ਹਾਂ।
ਜਦੋਂ ਬੀੜੀ ਛੱਡ।
ਲੋ ਜੀ, ਆ ਗਏ ਅੰਦਰ। ਤੇ ਐਤਵਾਰ ਨੂੰ ਲੋਕੀ ਇੱਥੇ ਆਉਂਦੇ ਆ ਮਾਲ 'ਚ, ਕਿਉਂਕਿ ਹੋਰ ਕੋਈ ਆਪਸ਼ਨ ਹੈ ਨਹੀਂ ਵਾਲੀ। ਤੇ ਇੰਡੀਆ ਦਾ ਜਿੱਥੇ ਮਰਜ਼ੀ ਘੁੰਮ ਲਾ, ਭੂਆ ਦੇ ਪਿੰਡ ਚੱਲ ਜਾ, ਮਾਸੀ ਦੇ ਪਿੰਡ ਚੱਲ ਜਾ। ਤੇ ਇੱਥੇ ਤਾਂ ਇਹੀ ਆਪਣੀ ਭੂਆ ਦਾ ਪਿੰਡ ਆ ਤੇ ਇਹੀ ਮਾਸੀ ਦਾ। ਤੇ ਹੁਣ ਆਪਾਂ ਘੁੰਮਦੇ ਆ। ਤੇ ਬੂਟਾਂ ਦੀ ਸਕੁੰਟ ਸਕੁੰਤ ਲੱਗੀ ਆ ਇੱਥੇ, ਉਨਾਸੀਆਂ ਤੋਂ ਕੱਟ ਕੇ ਪਤਾ ਨਹੀਂ ਕਿੰਨੇ ਲੱਗੇ ਆ। ਤੇ ਐਡੀਡਾਸ ਦੇ ਜਿਹੜੇ ਪੂਮਾ ਦੇ ਆ, ਸ਼ੀਲਾ ਉੱਪਰ ਵੀ ਐਡੀਡਾਸ ਆ। ਤੇ ਮੰਮੀ ਨਾਲ ਦੀ ਗਈ ਅੰਦਰ ਦੇਖਣ। ਤੇ ਗੱਡੀ ਲੱਗੀ ਆ ਇੱਥੇ, ਕੋਈ ਨਾ ਕੋਈ ਨਵੀਂ ਹੁੰਦੀ ਆ ਇੱਥੇ।
ਸੋਹਣੇ ਆ।
ਸਾਰੀ ਸਕੁੰਤ ਲੱਗੀ ਆ ਇੱਥੇ। ਤੇ ਡੱਚਮੈਨ ਆ ਨਾਂ ਇਹਦਾ। ਜਾਰੀ ਲੱਗੀ ਆ। ਹਾਂ। ਤੇ ਇੱਧਰ ਆ ਗਈ ਉਨੀ ਐਰੋ, ਇਲੈਕਟ੍ਰੋਨਿਕ ਸਮਾਨ ਸਾਰਾ। ਇੰਨੀ ਭੀੜ ਦੀ ਹੈ ਨਾ।
ਉਹ ਦੱਸ ਹੋਈ ਹੁਣ ਵੀ। ਨਹੀਂ।
ਇੱਧਰ ਪਰਸ ਲੱਗੇ ਹੈਂ। ਚਾਰਜ ਕਰਾਉਣਾ ਇਲੀਅਟ ਦਾ ਹਨਾ?
ਆਹੋ।
ਤੇ ਨਹੀਂ।
ਯਾਰ ਇੱਕ
ਵੀਰੇ ਕੀ ਹੋਇਆ?
Dieci
ਹਾਂ, ਖਾ ਲਾ, ਪੈਰ ਨਾ ਰੱਖਣੀ ਵਿੱਚ ਖਾਣੇ ਵਾਲੀ ਚੀਜ਼ ਤੇ।
ਨੰਬਰ ਕਿੰਨਾ?
Tre cinque uno
Cinque uno
ਹਾਂ sei due
sei due
sei due sette zero otto otto otto।
otto. Basta. ਸਹੀ ਆ ਨੰਬਰ।
ਹੂੰ।
Prima donna collection champion. ਲਓ ਜੀ, ਆ ਗਏ ਕੈਬੀ ਵਿੱਚ ਤੇ ਇੱਧਰ ਹੁਣ ਸਿਆਲਾਂ ਦੇ ਕੱਪੜੇ ਲੱਗਣੇ ਸ਼ੁਰੂ ਹੋ ਗਏ ਆ, ਜੈਕਟਾਂ ਵਗੈਰਾ। ਤੇ ਹੁਣ ਦੇਖਦੇ ਆ ਸ਼ਾਹ ਹੋਣਾ ਲਈ ਕਿਹੜੀ ਲੈਂਦੇ ਆ, ਕਿਉਂਕਿ ਹੁਣ ਸਿਆਲ ਸ਼ੁਰੂ ਆ, ਬਸ ਹੋਰ ਪੰਦਰਾਂ ਦਿਨਾਂ ਤਾਈਂ ਪੂਰੀ ਠੰਡ ਹੋ ਜਾਣੀ ਹੈ। ਤੇ ਅੰਦਰ ਏਸੀ ਛੱਡਿਆ ਪੂਰੇ ਫੁੱਲ ਹੈ ਨੀ, ਮੌਸਮ ਦਾ ਫਰਕ ਪੈ ਗਿਆ ਬਹੁਤ। ਜੈਪ ਲਾ
Get
ਆ ਲੈ ਦੂਏ ਪਾਸੇ। ਹਾਂ, ਆ ਦੇਖਿਆ ਜੈਪ ਆ। ਲਾ ਹੁਣ, ਆਹੋ ਹੁਣ ਲਾ ਹੁਣ
ਸਹੀ ਭਾਈ ਹੈ।
ਮੈਂ ਕਿਹਾ ਹਲਕੀ ਜਿਹੀ ਇਹ ਸਹੀ ਆ, ਹਲਕੀ
ਇਹਦੀ ਜੈਪ ਲਾਈ।
ਹਾਂ ਕੌਣ ਆਪ
ਜਿਹੀ ਥੋੜੀ ਠੰਡ ਚ ਪਾਉਣ ਨੂੰ। ਸ਼ਾਨ ਉਰੇ
ਚੱਲ
ਉਹ ਹੈ ਨਹੀਂ ਫਿਲਪਾ ਜਿਹੜਾ ਅੱਗੇ ਲੱਗ ਗਿਆ ਸੀ ਉਹਦੇ ਲਵਾ।
ਇਹ ਆ ਵੀ ਵਧੀਆ ਆ,
ਇਹ ਉਦਾਂ ਕੋਟੀ ਜਿਹੀ ਆ ਜੀ ਜੀ।
ਇੱਕ ਡੈਡੀ।
ਇੱਕ ਮਿੰਟ, ਤੋਪਾ ਵੀ ਲੈਣਾ ਪੈਣਾ। ਲੈ ਸ਼ਾਨੀ, ਕਿੱਦਾਂ ਦਾ ਲੱਗਦਾ ਤਾ? ਇਹ ਵੀ ਕਰੀਦਾ ਹੁੰਦਾ ਇੱਧਰ ਥੱਲੇ ਨੂੰ।
ਸਹੀ ਆ, ਸਹੀ ਆ ਨਾ।
ਸਹੀ।
ਚੱਲ ਠੀਕ ਆ। ਪੰਜ ਹਜ਼ਾਰ ਤੋਂ ਜਾ ਕੇ ਸ਼ੁਰੂ ਆ, ਵਧੀਆ।
ਇੱਥੇ ਕੱਪੜਾ।
ਆ ਚੱਕ ਲਾ ਹੁਣ।
ਗੱਡੀ ਦਾ ਰੰਗ ਦੇਖੋ ਕਿੰਨਾ ਵਧੀਆ, ਬਹੁਤ ਵਧੀਆ ਅੰਦਰੋਂ ਵੀ। ਇੱਧਰ ਵੀ ਲਿਖਿਆ ਫੋਰੀ ਤੁੱਤ, ਭਾਂਡਿਆਂ ਦਾ, ਭਾਂਡੇ ਆ ਸਾਰਿਆਂ ਦੇ, ਘਰ ਦਾ ਸਮਾਨ, ਬੈੱਡਾਂ ਦਾ ਕਵਰ ਵਗੈਰਾ ਸਾਰੇ ਆ। ਭੀੜ ਘੱਟ ਹੀ ਆ ਅੱਜ, ਇੰਨੀ ਨਹੀਂ ਹੈਗੀ ਜਾਣੀ ਕਿ। ਇੱਧਰ ਲੋਕੀ ਗੇਮਾਂ ਲੱਗੀਆਂ ਜਿਹੜੀਆਂ ਨਿਆਣੇ ਦੇ ਖੇਡਣ ਨੂੰ। ਖੇਡਣੀ ਹਾਂ ਵੀਰ ਪੈਸੇ ਵੀਰਾ ਗੁੱਸੇ ਹੋ ਗਿਆ। ਕੀ ਹੋਇਆ?
I hate you, Papa.
ਕਹਿੰਦਾ I hate you ਬਾਬੂ।
Mama, I want Spider-Man.
ਹਾਂ ਹਾਂ
Verde? ਆ ਥੋੜਾ ਜਿਹਾ ਉੱਤੇ ਥੋੜਾ। ਨਹੀਂ।
ਹਾਂ, ਇਹ ਕਰ ਲਾ।
Oh no. Mama.
Gurveer ਦਾ ਵੀ ਕਰਦੇ।
Mama. ਮੈਂ ਕਰਦਾ ਪਿਆ।
ਚੱਲ ਕਰ, ਦੇਖੋ ਹੁਣ ਨਿਕਲਣਾ ਨਹੀਂ, ਫੁੱਟਬਾਲ ਤਾਂ ਨਹੀਂ ਨਿਕਲਿਆ।
ਉੱਧਰ ਵੀ ਦੇਖ ਲਾ, ਉੱਧਰ ਵੀ ਦੇਖ ਲਾ, ਜੇ ਉੱਧਰ ਵੀ ਕਰਦੇ ਸ਼ਾਨੀ ਇੱਧਰ ਵੀ
ਏਦਾਂ
ਥੋੜਾ ਏਦਾਂ ਕਰ, ਏਦਾਂ।
ਇੱਕ ਡਾਇਨਾਸੌਰ ਵੀ ਨਾ ਕਿਹਾ।
ਡਾਇਨਾਸੌਰ ਥੋੜੀ ਨਿਕਲਣਾ ਗੁਰਸ਼ਾਨ,
ਦੇ ਹਾਂ।
ਕੋਈ ਕੋਈ ਨੀ, ਦੇਖਦੇ ਆ ਹੁਣ ਨਿਕਲਣਾ ਸ਼ਾਇਦ ਹੀ ਆ।
ਉਹ ਨਿਕਲਦਾ ਕੱਢ
ਉਹ ਹਿਲਾਈ ਨਾ ਹੁਣ, ਹਿਲਾਣਾ।
ਨਹੀਂ, ਇੱਥੇ ਕਰਨਾ
ਲੈ।
ਗਿਰਿਆ ਨਿਕਲਿਆ ਤਾਂ
ਨਹੀਂ ਨਿਕਲਣਾ ਉਹ।
ਲੈ ਲੈ
ਬਹੁਤ
ਵੀਰਾ ਨਹੀਂ ਉਧਰ ਨਾਲ ਲੈ ਗਿਆ।
No.
ਉਹ ਵੀ ਬਾਅਦ ਚ ਦੇਤੇ ਆ ਵੀਰੇ, ਉਹ ਵੀ ਕੱਢ ਦਿੰਦੇ, ਕੋਈ ਨਹੀਂ।
This one.
ਲੈ ਲੈ,
I found.
ਉਹ ਨਿਕਲਿਆ ਨਿਕਲਿਆ।
ਇਹ ਰਾਹ ਚੱਕ
No.
ਇਹ ਜੇ ਨਾ ਡਿੱਗੇ ਤਾਂ ਸਹੀ ਆ।
Oh my God.
Wow, ਲਓ ਵੀ ਤੀਜੀ ਵਾਰੀ ਆਪਾਂ ਸਹੀ ਰਹਿ। ਚੱਕ ਲਓ।
I wow, I wow, wow.
ਲਓ ਜੀ, ਮੈਂ ਤੀਜੀ ਵਾਰੀ ਨਿਕਲ ਗਿਆ।
What is wow, this
ਬਰਾਵੋ ਵੀਰੇ, ਦਿਖਾ ਦਾਂ। ਬਰਾਵੋ, ਸਹੀ ਆ।
ਹੋ ਗਿਆ ਨਾ ਬਾਕੀ ਸਹੀ।
ਹਾਂਜੀ, ਆ ਗਏ ਹੁਣ ਗੱਡੀ ਦੇ ਵਿੱਚ ਤੇ ਚੱਲੀਏ ਘਰ ਨੂੰ। ਟਾਈਮ ਵੀ ਢਾਈ ਵੱਜ ਗਏ, ਸ਼ਾਮ ਨੂੰ ਆਪਾਂ ਜਾਣਾ ਫਿਰ ਕੰਮ ਤੇ। ਤੇ ਸਤਿ ਸ਼੍ਰੀ ਅਕਾਲ ਕਰਦੇ ਵਿਹਲੇ ਨੇ।
ਸਤਿ ਸ਼੍ਰੀ ਅਕਾਲ।
ਹਮ,
ਹਰੀਬੋ ਟੌਫੀਆਂ।
ਹਾਂ ਚਲੋ
ਹੂੰ, ਪਾਣੀ ਲੈ ਗਏ ਆਪਾਂ।
millenovecentosessantatré.
ਓਕੇ, ਤੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।